ਆਨੰਦ ਕਾਰਜ ਹੈ, ਤੁਹਾਡੇ ਲਖਤੇ ਜਿਗਰ ਗੋਬਿੰਦ ਰਾਜ ਦੇ ਨਾਲ ਕਰ ਲਈਏ, ਇਹ ਸਾਡੇ ਮਨ ਦੀ ਭਾਵਨਾ ਹੈ। ਤੇ ਮਾਤਾ ਨਾਨਕੀ ਕਹਿਣ ਲੱਗੀ, ਭਾਵਨਾ ਤਾਂ ਠੀਕ ਹੈ, ਪਰਿਵਾਰ ਵੀ ਤੁਸੀਂ ਠੀਕ ਹੋ, ਪਰ ਇਹ ਫੈਸਲਾ ਮੈਂ ਇਕੱਲੀ ਨਹੀਂ ਕਰ ਸਕਦੀ। ਇਹਦੇ ਵਾਸਤੇ ਮੈਨੂੰ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਨੂੰ ਪੁੱਛਣਾ ਪੈਣਾ। ਤੇ ਮਾਤਾ ਨਾਨਕੀ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਆਪਣੇ ਦਿਲ ਦੀ ਭਾਵਨਾ ਦੱਸਦੀ ਹੈ, ਕਿਉਂਕਿ ਜੀਤੋ ਮਾਤਾ ਨਾਨਕੀ ਨੂੰ ਬੜੀ ਪਿਆਰੀ ਲੱਗਦੀ ਹੈ, ਜਿਸ ਤਰ੍ਹਾਂ ਪੋਤਰਾ ਗੋਬਿੰਦ ਰਾਏ ਦੇ ਵਿਆਹ ਦੀ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਮਾਤਾ ਨਾਨਕੀ ਕਰਦੀ ਹੈ, ਉਹ ਸਮੇਂ ਦਾ ਦ੍ਰਿਸ਼ ਢਾਡੀ ਰਣਜੀਤ ਸਿੰਘ ਰਠੌਰ ਹੈ, ਉਹ ਪੇਸ਼ ਕਰਦਾ।
ਆਖਿਆ ਮਾਤਾ ਨਾਨਕੀ ਸਤਿਗੁਰ ਤੇਗ ਬਹਾਦਰ ਨੂੰ, ਆਖਿਆ ਮਾਤਾ ਨਾਨਕੀ ਸਤਿਗੁਰ ਤੇਗ ਬਹਾਦਰ ਨੂੰ, ਮੇਰੀ ਰੀਝ ਪੋਤਾ ਹੱਥੀਂ ਮੈਂ ਵਿਆਹਾਂ। ਕੱਲ ਮੈਂ ਦੇਖੀ ਵਹੁਟੀ ਆਪਣੇ ਸੋਹਣੇ ਪੋਤੇ ਲਈ, ਪੋਤੇ ਲਈ, ਪੋਤੇ ਲਈ। ਕੱਲ ਮੈਂ ਵੇਖੀ ਵਹੁਟੀ ਆਪਣੇ ਸੋਹਣੇ ਪੋਤੇ ਲਈ, ਚਾਹੁੰਦਾ ਦਿਲ ਹੈ ਮੇਰਾ ਉਹਨੂੰ ਘਰੇ ਲਿਆਵਾਂ।
ਕੋਲੇ ਬੈਠੀ ਮਾਤਾ ਗੁਜਰੀ ਵੀ ਹੈ ਬੋਲਦੀ, ਕੋਲੇ ਬੈਠੀ ਮਾਤਾ ਗੁਜਰੀ ਵੀ ਹੈ ਬੋਲਦੀ, ਸੁਆਮੀ ਤੁਹਾਡੇ ਕੋਲੋਂ ਮੈਂ ਕਿਵੇਂ ਪਰਛਾਵਾਂ। ਜੋੜੀ ਹਾਰ ਸਜੇਗੀ ਵਹੁਟੀ ਬਾਬਲ ਸੋਹਣੀ ਹੈ, ਸੋਹਣੀ ਹੈ, ਸੋਹਣੀ ਹੈ। ਜੋੜੀ ਹਾਰ ਸਜੇਗੀ ਵਹੁਟੀ ਬਾਬਲ ਸੋਹਣੀ ਹੈ, ਤੁਹਾਡੇ ਸੇਵਕਾਂ ਦੀ ਪੂਰੀ ਹੋ ਗਿਆ। ਡਾਢੀ ਸ਼ਰਧਾ ਦੇ ਨਾਲ ਉਹਨਾਂ ਬੇਨਤੀ ਕੀਤੀ ਸੀ, ਡਾਢੀ ਸ਼ਰਧਾ ਦੇ ਨਾਲ ਉਹਨਾਂ ਬੇਨਤੀ ਕੀਤੀ ਸੀ, ਕਰਦੇ ਕਿਰਪਾ ਹੋ ਜਾਣ ਮੇਰੇ ਪੁੱਤ ਦੀਆਂ ਲਾਵਾਂ।
ਬੋਲੇ ਸਤਿਗੁਰ ਅੱਗੋਂ ਨਾਲ ਪਿਆ ਪਿਆਰ ਦੇ, ਪਿਆਰ ਦੇ, ਪਿਆਰ ਦੇ। ਬੋਲੋ ਸਤਿਗੁਰ ਅੱਗੋਂ ਬਹੁਤ ਹੀ ਨਾਲ ਪਿਆਰ ਦੇ। ਜਿਵੇਂ ਕਹਿਣ ਆਪ ਦਾ ਉਵੇਂ ਮੈਂ ਕਰਵਾਵਾਂ। ਦਿਨੇ ਪੱਕਾ ਹੋ ਗਿਆ ਰਿਸ਼ਤਾ ਕਲਗੀਆਂ ਵਾਲੇ ਦਾ, ਦਿਨੇ ਪੱਕਾ ਹੋ ਗਿਆ ਰਿਸ਼ਤਾ ਕਲਗੀਆਂ ਵਾਲੇ ਦਾ। ਭਾਈ ਯਾਰ ਜੱਸ ਦਿਸਦਾ ਡਾਢੇ ਹੈ ਵਿੱਚ ਜਾਵਾਂ। ਰਾਣਾ ਲੱਗਦੇ ਲਾਡੀ ਵਿੱਚ ਖੁਸ਼ੀ ਦੇ ਝੂਮਦੇ।